ਖਲੋਇਆ ਜੀ ਕਾਰਜ ਸੰਤਾਂ ਦੇ, ਆਪ ਖਲੋਇਆ ਜੀ ਕਾਰਜ ਸੰਤਾਂ ਦੇ। ਆਪ ਖਲੋਇਆ, ਆਪ ਖਲੋਇਆ, ਆਪ ਖਲੋਇਆ, ਆਪ ਖਲੋਇਆ। ਆਪ ਖਲੋਇਆ, ਆਪ ਖਲੋਇਆ, ਆਪ ਖਲੋਇਆ, ਆਪ ਖਲੋਇਆ। ਆਪ ਖਲੋਇਆ ਜੀ ਕਾਰਜ ਸੰਤਾਂ ਦੇ, ਆਪ ਖਲੋਇਆ ਜੀ ਕਾਰਜ ਸੰਤਾਂ ਦੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੋ ਪ੍ਰਮਾਤਮਾ ਅਕਾਲ ਪੁਰਖ ਨਿਰੰਕਾਰ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਆਪ ਖਲੋਂਦੇ ਹਨ ਉਸ ਕਾਰਜ ਦੇ ਵਿੱਚ ਜਿੱਥੇ ਪਿਆਰ ਹੋਵੇ, ਜਿੱਥੇ ਸ਼ਰਧਾ ਹੋਵੇ, ਜਿਹੜੇ ਮਹਾਂਪੁਰਖਾਂ ਦੀ ਨਾਮ ਜਪਣ ਵਾਲਿਆਂ ਦੀ ਪ੍ਰੀਤੀ ਹੋਵੇ ਅਕਾਲ ਪੁਰਖ ਦੇ ਨਾਲ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਜਿਨ੍ਹਾਂ ਦਾ ਪਿਆਰ ਹੋਵੇ। ਕਹਿਣ ਸੁਣਨ ਤੋਂ ਬਾਹਰ ਹੋਇਆ ਕਰਦੀਆਂ ਨੇ ਗੱਲਾਂ, ਉੱਥੇ ਸ਼ਬਦ ਵੀ ਅਧੂਰੇ ਜਾਪਦੇ ਨੇ, ਜਿੱਥੇ ਪਿਆਰ ਵਾਲਿਆਂ ਦੀ ਗੱਲ ਕਹਿਣ ਦਾ ਸਮਾਂ ਬਣਦਾ। ਸੋ ਨਾਲ ਦੀ ਨਾਲ ਮੈਂ ਬੇਨਤੀ ਕਰ ਰਿਹਾ ਗੁਰਮੁਖਾਂ ਨੂੰ, ਸੇਵਾਦਾਰਾਂ ਨੂੰ ਕਿ ਲਿਆਓ ਭਾਈ ਬੀਬੀਆਂ ਨੂੰ, ਲੜਕਿਆਂ ਨੂੰ, ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਇੱਕ ਵਾਰ ਹੀ ਆਰੰਭਤਾ ਹੋਣੀ ਆ ਆਨੰਦ ਕਾਰਜਾਂ ਦੀ। ਕੇਵਲ ਪਰਕਰਮਾ ਦੇ ਸਮੇਂ ਤਿੰਨ ਸ਼ਿਫਟਾਂ ਦੇ ਵਿੱਚ ਪਰਕਰਮਾ ਹੋਣੀਆਂ ਨੇ। 5-10 ਜੋੜੇ ਰਹਿ ਗਏ, ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਈ। ਤਕਰੀਬਨ 1 ਵੱਜ ਗਿਆ, 1 ਵੱਜ ਗਿਆ, ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ। 5-7 ਜੋੜੇ ਰਹਿ ਗਏ, ਬਾਕੀ ਸੁਭਾਗ ਜੋੜੀਆਂ ਸਤਿਗੁਰਾਂ ਦੇ ਸਾਹਮਣੇ ਬੈਠੀਆਂ ਸੋਭਾ ਪਾ ਰਹੀਆਂ ਨੇ। ਤੇ ਜਿਹੜੇ 5-7 ਜੋੜੇ ਰਹਿ ਗਏ, ਆਓ ਬਈ।
ਤੇ ਸੇਵਾਦਾਰਾਂ ਨੂੰ ਬੇਨਤੀ ਹੈ, ਜਦੋਂ ਪੂਰੇ ਹੋ ਗਏ ਨਾ ਜੋੜੇ, ਸੁਭਾਗ ਜੋੜੀਆਂ ਕੇ ਬੈਠ ਗਏ ਸਾਰੇ, ਉਦੋਂ ਸਟੇਜ ਤੇ ਦੱਸ ਦਿਓ। ਫਿਰ ਬੇਨਤੀ ਆ ਗੁਰਮੁਖ ਪਿਆਰੇ ਸੇਵਾਦਾਰਾਂ ਨੂੰ, ਜਦੋਂ ਸੁਭਾਗ ਜੋੜੀਆਂ ਸਾਰੇ ਪਹੁੰਚ ਗਏ ਨਾ ਸਤਿਗੁਰਾਂ ਦੀ ਹਜ਼ੂਰੀ 'ਚ, ਸਟੇਜ ਤੇ ਉਦੋਂ ਜ਼ਰੂਰ ਦੱਸਿਓ। ਫਿਰ ਆਪਾਂ ਨਾਲ ਦੀ ਨਾਲ ਹੀ ਆਰੰਭਤਾ ਦੀ ਅਰਦਾਸ ਬੇਨਤੀ ਹੋ ਜਾਣੀ ਆ। ਅਗਲਾ ਪੁਰਬ ਤੁਸੀਂ ਸਰਵਣ ਕਰਨਾ। ਗੱਜ ਵੱਜ ਕੇ ਸ਼ਬਦ ਧਾਰਨਾ ਚ ਬੋਲਿਆ ਕਰੋ ਸਾਰੇ। ਬਈ ਪਹਿਲਾਂ ਆਗਿਆ ਗੁਰਾਂ ਤੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਆਗਿਆ ਗੁਰਾਂ ਤੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਬਈ ਪਹਿਲਾਂ ਆਗਿਆ ਗੁਰਾਂ ਤੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਆਗਿਆ ਗੁਰਾਂ ਤੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਿਆਰੇ ਜੀ, ਜਿਹੜਾ ਕੰਮ ਕੀਤਾ ਲੋੜੀਏ, ਵਾਹ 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 ਵਾਹ, ਜਿਹੜਾ ਕੰਮ ਕੀਤਾ ਲੋੜੀਏ। ਪਿਆਰੇ ਜੀ, ਜਿਹੜਾ ਕੰਮ ਕੀਤਾ ਲੋੜੀਏ, ਮੇਰੇ ਪਿਆਰੇ, ਜਿਹੜਾ ਕੰਮ ਕੀਤਾ ਲੋੜੀਏ।
ਬਈ ਪਹਿਲਾਂ ਆਗਿਆ ਗੁਰਾਂ ਤੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਆਗਿਆ ਗੁਰਾਂ ਤੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਐ। ਬਈ ਸਾਧੂ ਹੁੰਦੇ ਨੇ ਵਿਚੋਲੇ ਰੱਬ ਦੇ, ਰਿਸ਼ਤਾ ਕਰਾਉਂਦੇ ਦੁਨੀਆ ਦਾ। ਸਾਧੂ ਹੁੰਦੇ ਨੇ ਵਿਚੋਲੇ ਰੱਬ ਦੇ, ਰਿਸ਼ਤਾ ਕਰਾਉਂਦੇ ਦੁਨੀਆ ਦਾ।
ਕਿੱਥੇ ਆ? ਬਾਹਰ ਆਦਾ ਕੈਮਰਾ ਲੈ ਜਾ ਇੱਥੋਂ, ਇਹ ਪਾਸੇ ਨੂੰ ਭਰਾਵਾ, ਤੇ ਪਤਾ ਨੀ ਕਿਹੜੇ ਕਿਹੜੇ ਹੁੰਦੇ ਨੇ, ਮੁੜ ਕੇ ਬੈਟਰੀ ਬੂਟਰੀ ਕੱਢ ਕੇ ਲੈ ਜਾਂਦੇ।
ਬੀਬੀਓ ਬੋਲੋ ਗੱਜ ਵੱਜ ਕੇ ਸਾਰੇ, ਆਵਾਜ਼ ਪਹੁੰਚੇ ਸਟੇਜ ਤੱਕ ਤੁਹਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾਓ ਭਾਈ, ਤੁਸੀਂ ਬਹਿ ਜਾਓ ਭਾਈ। ਸਤਿ ਸ੍ਰੀ ਅਕਾਲ।
ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਵਤਰ ਮੈਂ, ਮਨ ਸਦਾ ਧਿਆਈ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ।
ਰਵ ਰਹਿਆ ਸਰਵਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਆਵ। ਪ੍ਰਿਤਪਾਲੈ ਅਪਿਆਉ ਦੇ ਕਛ ਊਨ ਨ ਹੋਈ। ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ। ਜਪ ਜਪ ਕਰਹਿ ਆਨੰਦ ਜਨ ਅਚਰਜ ਆਨੂਪ। ਸਾ ਮਤ ਦੇਹੋ ਦਇਆਲ ਪ੍ਰਭ ਜਿਤ ਤੁਮਹਿ ਆਰਾਧਾਂ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ। ਸਾ ਮਤ ਦੇਹੋ ਦਇਆਲ ਪ੍ਰਭ ਜਿਤ ਤੁਮਹਿ ਆਰਾਧਾਂ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਦੀ ਆਜੋ ਭਾਈ, ਨੇੜੇ ਹੋ ਜਾਓ, ਦੱਸ ਦਿਓ। ਠੀਕ ਹੈ। ਇੱਥੇ ਸਤਿਗੁਰੂ ਗੁਰਬਾਣੀ ਦੇ ਵਿੱਚ ਜੋ ਸ਼ਬਦ ਉਚਾਰਨ ਕਰਦੇ ਨੇ, ਉਸਤਤ ਨਿੰਦਾ ਨਾਨਕ ਜੀ ਮੈਂ ਹਮ ਸੰਸਾਰ ਦੇ ਸਾਰੇ
ਪੈਂਡੇ ਲਾਗੀ ਜੀ, ਮੈਂ ਪੱਲੇ ਪੈਂਡੇ ਲਾਗੀ। ਪੱਲੇ ਪੈਂਡੇ ਲਾਗੀ ਜੀ, ਮੈਂ ਪੱਲੇ ਪੈਂਡੇ ਲਾਗੀ ਜੀ, ਮੈਂ ਪੱਲੇ ਪੈਂਡੇ।
ਆ ਵੀ ਠੀਕ ਆ।
ਛੋਡਿਆ ਹਬ ਕਿਛ ਤਿਆਗੀ, ਹੱਬੇ ਸਾਖ ਕੋੜਾਵੇ ਡਿਠੇ ਤਾਂ ਸਿਰ ਦੀਜੈ ਬਾਹ।
ਕਿੱਧਰ ਗਈ ਹੋ?